ਸਰ, ਆਪਾਂ ਗੱਲ ਕਰਦੇ ਹਾਂ ਤੁਹਾਡੀ ਕਾਰਟ ਦੀ, ਬਹੁਤ ਸੋਹਣੀ ਕਾਰਟ ਬਣਾਈ ਹੋਈ ਹੈ ਜਿਹੜੀ ਟੈਂਪੂ ਟਰੈਵਲਰ ਹੁੰਦਾ ਹੈ ਨਾ, ਇਹਨੂੰ ਤੁਸੀਂ ਕੱਟ ਕੇ ਮੋਡੀਫਾਈ ਕੀਤਾ ਹੋਇਆ, ਇਹਦਾ ਵਿਚਾਰ ਕਿੱਥੋਂ ਆਇਆ ਸਰ?
ਹਾਂਜੀ, ਮੋਡੀਫਾਈ। ਅਸੀਂ ਘਰੇ ਬੈਠੇ ਹੋਏ ਸੀਗੇ, YouTube ਤੇ ਦੇਖਦੇ ਪਏ ਸੀ ਤੇ ਫੋਰਨ 'ਚ ਦੇਖਿਆ ਵੀ ਇਹੋ ਜਿਹੀ ਕਾਫੀ ਗੱਡੀਆਂ ਹੈਗੀਆਂ ਜਿਹੜੀ ਮੋਡੀਫਾਈ ਹੋਈ ਹੋਈ ਹੈ।
ਬਿਲਕੁਲ ਜੀ।
ਉੱਥੋਂ ਥੋੜ੍ਹਾ ਜਿਹਾ ਬੈਠੇ ਬੈਠੇ ਦਿਮਾਗ ਆਇਆ ਵੀ ਕੰਮ ਕਰਨਾ, ਵਿਹਲੇ ਹੈਗੇ ਸੀਗੇ ਵੀ ਕੰਮ ਦੇ ਰੀਜਨ ਨਾਲ ਦੇਖਿਆ ਤੇ ਫਿਰ ਟੈਂਪੂ ਟਰੈਵਲ ਯਾਰ ਦੋਸਤ ਕੋਲ ਖੜੀ ਸੀਗੀ, ਉਹਦੇ ਨਾਲ ਗੱਲ ਕੀਤੀ ਤੇ ਉਹ ਕਹਿੰਦਾ ਵੀ ਲੈ ਲਓ। ਉਦੋਂ ਲੈ ਕੇ ਫਿਰ ਮਿਸਤਰੀ ਬੁਲਾ ਕੇ ਆਪ ਹੀ ਕੱਟ ਵੱਢ ਕਰਕੇ ਤਿਆਰ ਕਰ ਲਈ। ਬਸ ਦਿਮਾਗ 'ਚ ਇਹ ਸੀ ਵੀ ਫਰੂਟ ਵਗੈਰਾ ਵੀ ਇਹੋ ਜਿਹਾ ਸੈਟਅਪ ਹੋਵੇ ਜਿਹੜੀ ਇੱਕ ਕਸਟਮਰ ਆਵੇ ਤਾਂ ਉਹਨੂੰ ਹਰ ਚੀਜ਼ ਅਵੇਲੇਬਲ ਹੋਵੇ। ਉਸ ਹਿਸਾਬ ਨਾਲ ਫਰੂਟ ਵੀ ਰੱਖਿਆ ਹੈ, ਫਰੂਟ ਸੇਲ ਵੀ ਕਰ ਰਹੇ ਹੈ।
ਬਿਲਕੁਲ ਜੀ।
ਉਹ ਫਰੂਟ ਜੋ ਵੀ ਬਣਨਾ ਹੈ ਸ਼ੇਕ ਫਰੂਟ ਤੋਂ ਹੀ ਬਣਨਾ ਸੀ, ਕਿਉਂਕਿ ਆਪ ਬੈਠੇ ਆ, ਆਪ ਕੰਮ ਕਰ ਰਹੇ, ਕਿਸੇ ਦੇ ਉੱਪਰ ਡਿਪੈਂਡ ਨਹੀਂ।
ਹੂੰ ਹੂੰ
ਮਸ਼ੀਨ ਡੇਲੀ ਵਾਸ਼ ਹੁੰਦੀ ਹੈ, ਸਵੇਰੇ ਵੀ ਹੁੰਦੀ ਹੈ ਤੇ ਰਾਤੀ ਵੀ ਜਾਣ ਵੇਲੇ ਹੁੰਦੀ ਹੈ। ਉਸ ਤੋਂ ਬਾਅਦ ਦੁੱਧ ਨੈਚੁਰਲ ਪੈਣਾ ਵਾ, ਉਹ ਜਦੋਂ ਮਰਜ਼ੀ ਕੋਈ ਵੀ ਕਸਟਮਰ ਕਵੇ ਉਹਦੇ ਸਾਹਮਣੇ ਅਸੀਂ ਤਿਆਰ ਕਰਦੇ।
ਸਰ, ਆਪਾਂ ਗੱਲ ਕਰਦੇ ਹਾਂ ਤੁਹਾਡੀ ਕਾਰਟ ਦੀ, ਬਹੁਤ ਸੋਹਣੀ ਕਾਰਟ ਬਣਾਈ ਹੋਈ ਹੈ ਜਿਹੜੀ ਟੈਂਪੂ ਟਰੈਵਲਰ ਹੁੰਦਾ ਹੈ ਨਾ, ਇਹਨੂੰ ਤੁਸੀਂ ਕੱਟ ਕੇ ਮੋਡੀਫਾਈ ਕੀਤਾ ਹੋਇਆ, ਇਹਦਾ ਵਿਚਾਰ ਕਿੱਥੋਂ ਆਇਆ ਸਰ?
ਹਾਂਜੀ, ਮੋਡੀਫਾਈ। ਅਸੀਂ ਘਰੇ ਬੈਠੇ ਹੋਏ ਸੀਗੇ, YouTube ਤੇ ਦੇਖਦੇ ਪਏ ਸੀ ਤੇ ਫੋਰਨ 'ਚ ਦੇਖਿਆ ਵੀ ਇਹੋ ਜਿਹੀ ਕਾਫੀ ਗੱਡੀਆਂ ਹੈਗੀਆਂ ਜਿਹੜੀ ਮੋਡੀਫਾਈ ਹੋਈ ਹੋਈ ਹੈ।
ਬਿਲਕੁਲ ਜੀ।
ਉੱਥੋਂ ਥੋੜ੍ਹਾ ਜਿਹਾ ਬੈਠੇ ਬੈਠੇ ਦਿਮਾਗ ਆਇਆ ਵੀ ਕੰਮ ਕਰਨਾ, ਵਿਹਲੇ ਹੈਗੇ ਸੀਗੇ ਵੀ ਕੰਮ ਦੇ ਰੀਜਨ ਨਾਲ ਦੇਖਿਆ ਤੇ ਫਿਰ ਟੈਂਪੂ ਟਰੈਵਲ ਯਾਰ ਦੋਸਤ ਕੋਲ ਖੜੀ ਸੀਗੀ, ਉਹਦੇ ਨਾਲ ਗੱਲ ਕੀਤੀ ਤੇ ਉਹ ਕਹਿੰਦਾ ਵੀ ਲੈ ਲਓ। ਉਦੋਂ ਲੈ ਕੇ ਫਿਰ ਮਿਸਤਰੀ ਬੁਲਾ ਕੇ ਆਪ ਹੀ ਕੱਟ ਵੱਢ ਕਰਕੇ ਤਿਆਰ ਕਰ ਲਈ। ਬਸ ਦਿਮਾਗ 'ਚ ਇਹ ਸੀ ਵੀ ਫਰੂਟ ਵਗੈਰਾ ਵੀ ਇਹੋ ਜਿਹਾ ਸੈਟਅਪ ਹੋਵੇ ਜਿਹੜੀ ਇੱਕ ਕਸਟਮਰ ਆਵੇ ਤਾਂ ਉਹਨੂੰ ਹਰ ਚੀਜ਼ ਅਵੇਲੇਬਲ ਹੋਵੇ ਖਾਣ ਪੀਣ 'ਚ।
ਹੂੰ ਹੂੰ
ਉਸ ਹਿਸਾਬ ਨਾਲ ਫਰੂਟ ਵੀ ਰੱਖਿਆ ਹੈ, ਫਰੂਟ ਸੇਲ ਵੀ ਕਰ ਰਹੇ ਹੈ।
ਬਿਲਕੁਲ ਜੀ।
ਉਹ ਫਰੂਟ ਜੋ ਵੀ ਬਣਨਾ ਹੈ ਸ਼ੇਕ ਫਰੂਟ ਤੋਂ ਹੀ ਬਣਨਾ ਹੈ। ਉਹ ਫਰੂਟ ਦੀ ਨੈਚੁਰਲ ਚੀਜ਼ ਹੈਗੀ ਹੈ। ਲਿਕੁਇਡ ਆਉਂਦੀ, ਲਿਕੁਇਡ ਅਸੀਂ ਬਹੁਤ ਘੱਟ ਯੂਜ਼ ਕਰਦੇ ਹਾਂ ਵੀ ਕੋਈ ਜਿਵੇਂ ਬਲੈਕਬੈਰੀ ਹੈ ਨਹੀਂ ਮਿਲਦੀ ਹੈ ਉਸ ਟਾਈਮ, ਜਿਵੇਂ ਹੁਣ ਇਹ ਸੀਜ਼ਨ ਹੈ ਸਟ੍ਰਾਬੇਰੀ ਨਹੀਂ ਮਿਲਦੀ, ਪਰ ਸਾਡੇ ਕੋਲ ਸਟ੍ਰਾਬੇਰੀ ਸਟਾਕ 'ਚ ਪਿਆ।
ਹਾਂਜੀ। ਓਕੇ।
ਮੈਂਗੋ ਸ਼ੇਕ, ਮੈਂਗੋ ਇਸ ਟਾਈਮ ਖਤਮ ਹੋ ਗਿਆ, ਪਰ ਸਾਡੇ ਕੋਲ ਸਟਾਕ 'ਚ ਪਿਆ। ਆਵਾਕਾਡੋ ਹੋ ਗਿਆ, ਰੈੱਡ ਡਰੈਗਨ ਹੋ ਗਿਆ, ਇਹੋ ਜਿਹੀ ਆਈਟਮਾਂ ਸਾਡੇ ਕੋਲ ਸਟਾਕ ਕੀਤਾ ਹੋਊਗਾ। ਉਹ ਅਸੀਂ ਫਿਰ ਸ਼ੇਕ ਨੈਚੁਰਲ ਹੀ ਬਣਾਉਂਦੇ ਹਾਂ, ਵੀ ਕੋਈ ਕੈਮੀਕਲ ਯੂਜ਼ ਨਹੀਂ ਕਰਦੇ।
ਯਾਨੀ ਕਿ ਵੈਸੇ ਆਪਾਂ ਸ਼ੇਕ ਤੇ ਬਾਅਦ ਚੱਲਦੇ ਹਾਂ, ਮੈਨੂੰ ਪਹਿਲਾਂ ਇਹ ਦੱਸੋ ਵੀ ਆਪਣੇ ਕੋਲ ਇਸ ਕਾਰਟ ਦੇ ਵਿੱਚ ਕੀ ਕੁਝ ਅਵੇਲੇਬਲ ਹੈਗਾ ਹੈ ਨਾ ਜੀ, ਕੋਈ ਕਾਰਟ ਤੇ ਆਵੇ ਉਹਨੂੰ ਕਿਹੜੀ ਕਿਹੜੀ ਜਿਹੜੀ ਸਰਵਿਸ ਕਹਿ ਲਓ ਜਾਂ ਪ੍ਰੋਡਕਟ ਕਹਿ ਲਓ ਮਿਲੂਗਾ ਇੱਥੋਂ?
ਭਾਜੀ ਸੌਫਟੀ ਹੈ, ਹੈਲਦੀ ਹੈ, ਓਨਲੀ ਮਿਲਕ ਤੇ ਜੋ ਉਹਦਾ ਫਲੇਵਰ ਹੈ ਉਹ, ਉਸ ਤੋਂ ਇਲਾਵਾ
ਹਾਂਜੀ। ਇਹ ਜਿਹੜੀ ਉਹ ਪਾਮ ਆਇਲ ਵਾਲੀ ਤਾਂ ਨਹੀਂ ਹੈਗੀ? ਇਹ ਦੁੱਧ ਵਾਲੀ ਹੈ ਨਾ, ਡੈਰੀ ਬੇਸਡ।
ਨਹੀਂ ਜੀ ਨਹੀਂ। ਇਹ ਅਮੂਲ ਦਾ ਰੈੱਡ ਦੁੱਧ ਯੂਜ਼ ਹੋ ਰਿਹਾ ਵਾ, ਅਸੀਂ ਆਪ ਕਰ ਰਹੇ ਹਾਂ, ਕੋਈ ਉਹ ਨਹੀਂ ਹੈਗਾ। ਡੇਲੀ ਸਵੇਰੇ ਆਪ ਤਿਆਰ ਕਰਨਾ, ਰਾਤੀ ਜਾਣ ਵੇਲੇ ਮਸ਼ੀਨ ਇੱਥੇ 11 11:30 ਵਾਸ਼ ਹੁੰਦੀ ਹੈ।
ਅੱਛਾ ਜੀ। ਓਕੇ।
ਕੋਈ ਇਹ ਨਹੀਂ ਹੈ ਵੀ ਆਲਸੀ, ਕਿਉਂਕਿ ਆਪ ਬੈਠੇ ਆ, ਆਪ ਕੰਮ ਕਰ ਰਹੇ, ਕਿਸੇ ਦੇ ਉੱਪਰ ਡਿਪੈਂਡ ਨਹੀਂ।
ਹੂੰ ਹੂੰ
ਮਸ਼ੀਨ ਡੇਲੀ ਵਾਸ਼ ਹੁੰਦੀ ਹੈ, ਸਵੇਰੇ ਵੀ ਹੁੰਦੀ ਹੈ ਤੇ ਰਾਤੀ ਵੀ ਜਾਣ ਵੇਲੇ ਹੁੰਦੀ ਹੈ। ਉਸ ਤੋਂ ਬਾਅਦ ਦੁੱਧ ਨੈਚੁਰਲ ਪੈਣਾ ਵਾ, ਉਹ ਜਦੋਂ ਮਰਜ਼ੀ ਕੋਈ ਵੀ ਕਸਟਮਰ ਕਵੇ ਉਹਦੇ ਸਾਹਮਣੇ ਅਸੀਂ ਤਿਆਰ ਕਰਦੇ। ਬਾਕੀ ਫ੍ਰਿਜ ਵਿੱਚ ਲੱਗੇ ਹੋਏ, ਉਹ ਜੰਮਣਾ ਉਹਦੇ ਥਰੂ ਹੀ।
ਬਿਲਕੁਲ ਜੀ।
ਸੌਫਟੀ ਹੈਗੀ ਸਾਡੇ ਕੋਲ, ਮਿਕਸ ਜੂਸ ਹੈ, ਉਸ ਤੋਂ ਬਾਅਦ ਸ਼ੇਕ ਹੈ, ਮਜੀਟੋ ਹੈ, ਫਰੂਟ ਚਾਟ ਹੈ, ਯਾਨੀ ਕਿ ਫਰੂਟ ਦੇ ਨਾਲ ਰਿਲੇਟਿਵ ਤਕਰੀਬਨ ਸਾਰੀ ਆਈਟਮ ਹੈ।
ਹਾਂਜੀ। ਤੇ ਫਰੂਟ ਤਾਂ ਆਪਣੇ ਕੋਲ ਜਿਹੜਾ ਮੇਨ ਪ੍ਰੋਡਕਟ ਹੈ ਹੀ ਹੈ ਨਾ।
ਮੈਂ ਹਾਂਜੀ ਹਾਂਜੀ, ਫਰੂਟ
ਇਹ ਵੀ ਬਹੁਤ ਸੋਹਣਾ, ਯਾਨੀ ਕਿ ਕਹਿ ਲਓ ਚਿਣਿਆ ਹੋਇਆ ਜਾਂ ਕਹਿ ਲਓ ਸਜਾਇਆ ਹੋਇਆ, ਵੀ ਪ੍ਰੋਪਰ ਲਾਈਨ ਵਾਈਜ਼ ਸਾਰਾ ਕੁਝ ਜਿਹੜਾ ਪ੍ਰੋਡਕਟ ਹੈ ਤੁਹਾਨੂੰ ਪਹਿਲਾਂ ਹੀ ਨਜ਼ਰ ਆ ਜਾਵੇ ਵੀ ਦੂਰੋਂ ਕਿ ਕਿੰਨਾ ਵਧੀਆ ਕੁਆਲਿਟੀ।
ਸੁਣਿਆ ਹੈ। ਹਾਂਜੀ ਹਾਂਜੀ, ਵੀ ਕਿਹੜੀ ਕਿਹੜੀ ਆਈਟਮ ਪਈ ਹੈ ਤਕਰੀਬਨ ਸਾਰੀ ਡਿਸਪਲੇ 'ਚ ਹੀ ਹੈਗੀ ਸਰ।
ਹੂੰ ਹੂੰ
ਬਾਕੀ ਕੁਝ ਆਈਟਮਾਂ ਹੁੰਦੀ ਜਿਹੜੀ ਸਟਾਕ 'ਚ ਰੱਖਣਾ ਪੈਂਦਾ, ਜਿਵੇਂ ਐਪਲ ਇਸ ਟਾਈਮ ਆ ਰਿਹਾ, ਬਲਕ 'ਚ ਆ ਰਿਹਾ, ਤਾਂ ਉਹ ਸਟਾਕ 'ਚ ਹੁੰਦਾ। ਕੋਈ ਜ਼ਿਆਦਾ ਚੀਜ਼ ਹੈ ਉਹ ਸਟਾਕ 'ਚ ਵੀ ਰੱਖਣਾ ਪੈਂਦਾ।
ਭਾਈ ਜਿੱਦਾਂ ਕਾਰਟ ਜਦੋਂ ਸ਼ੁਰੂ ਕਰਦਾ ਕੋਈ, ਉਹ ਸੋਚਦਾ ਹੈ ਕਿ ਅਸੀਂ ਇੱਕ ਇੱਕ ਰੱਖ ਲੈਣੇ ਪ੍ਰੋਡਕਟ, ਦੋ ਰੱਖ ਲੈਣੇ ਪ੍ਰੋਡਕਟ, ਤੁਸੀਂ ਰੱਖੇ ਹੋਏ ਲਗਭਗ ਚਾਰ ਪ੍ਰੋਡਕਟ। ਇਹ ਚੀਜ਼ ਮਾਨੀ ਹੈਂਡਲ ਕਿੱਦਾਂ ਕਰ ਰਹੇ ਹੋ ਵੀ ਤੁਸੀਂ ਸਿੰਗਲ ਪਰਸਨ ਹੋ, ਹੈ ਨਾ, ਚਾਰ ਜਿਹੜੀਆਂ ਸਰਵਿਸ ਅਸੈਂਬਲ ਕਰਨੀਆਂ, ਹੈਂਡਲ ਕਰਨੀਆਂ, ਕਿੱਦਾਂ ਹੈਂਡਲ ਕਰ ਰਹੇ ਹੋ?
ਜੀ ਜੀ ਭਾਜੀ, ਇੱਦਾਂ ਮੈਂ ਕੋਈ ਕਸਟਮਰ ਦੀ ਲਾਈਨ ਤੇ ਲੱਗੀ ਨਹੀਂ ਹੋਈ, ਨਾਰਮਲ ਆਉਂਦੇ ਆ ਵੀ ਕਸਟਮਰ ਦੇਖ ਲੈਂਦਾ ਵੀ ਸ਼ੇਕ ਬਣਾ ਰਿਹਾ ਤੇ ਫਰੂਟ ਲੈਣਾ, ਤਾਂ ਉਹ 2 ਮਿੰਟ ਵੇਟ ਕਰ ਲੈਂਦਾ ਵੀ ਠੀਕ ਹੈ, ਵੀ ਚੀਜ਼ ਜੇ ਵਧੀਆ ਹੈਗੀ ਤੁਹਾਡੇ ਕੋਲ ਤਾਂ ਕਸਟਮਰ ਵੇਟ ਕਰੇਗਾ।
ਹੂੰ ਬਿਲਕੁਲ ਜੀ।
ਜੇ ਚੀਜ਼ ਹੀ ਦੇਖਣ ਨੂੰ ਹੀ ਨਹੀਂ ਸਹੀ ਲੱਗੇਗੀ ਤਾਂ ਕਸਟਮਰ ਨੇ ਵੇਟ ਨਹੀਂ ਕਰਨਾ। ਉਹ ਦੇਖਦੇ ਵੀ ਠੀਕ ਹੈ, ਉੱਥੋਂ ਵੀ ਕਹਿ ਦਈਦਾ ਆ ਗਏ, ਆ ਕੇ ਉਹਨਾਂ ਨੂੰ ਸਮਾਨ, ਕਿਉਂਕਿ ਜਿਹੜੀ ਫਰੂਟ ਹੈ ਇਹਨੂੰ ਵੇਟ ਕਰਨ 'ਚ ਮੈਕਸਿਮਮ 1 ਤੋਂ 2 ਮਿੰਟ ਲੱਗਦੇ, ਜ਼ਿਆਦਾ ਨਹੀਂ।
ਹੂੰ ਬਿਲਕੁਲ।
ਉਹਨਾਂ ਨੇ ਸਿਲੈਕਟ ਕਰਕੇ ਤਕਰੀਬਨ ਕੱਢਦੇ, ਉਹ ਵੇਟ ਕੀਤਾ ਉਹ ਹੋ ਜਾਂਦਾ। ਮੇਨ ਪ੍ਰੋਬਲਮ ਆਉਂਦੀ ਸਾਨੂੰ ਜਦੋਂ ਫਰੂਟ ਚਾਟ ਬਣਾਉਣਾ, ਉਹ 'ਚ ਥੋੜ੍ਹਾ ਟਾਈਮ ਲੱਗਦਾ, ਕਿਉਂਕਿ ਇਹ ਨਹੀਂ ਹੈ ਵੀ ਅਸੀਂ ਕੱਟ ਕੇ ਰੱਖਿਆ ਹੋਇਆ, ਸਾਹਮਣੇ ਕੱਟਣਾ ਵਾ, ਸਭ ਚੀਜ਼ ਛਿਲਣੀ ਹੈ, ਉਹ 'ਤੇ ਜ਼ਰੂਰ 5 ਤੋਂ 7 ਮਿੰਟ ਲੱਗਦਾ, ਬਾਕੀ ਨੋਰਮਲ ਚੱਲਦਾ।
ਫਰੂਟ ਚਾਟ। ਤੁਸੀਂ ਗੱਲ ਕੀਤੀ ਇੱਥੇ ਕਿਹੜਾ ਲਾਈਨਾਂ ਲੱਗੀਆਂ ਹੋਈਆਂ ਨੇ, ਕਿੱਥੇ ਕਮੀ ਆ ਰਹੀ ਹੈ ਕਿ ਚਾਰ ਚਾਰ ਪ੍ਰੋਡਕਟ ਰੱਖੇ ਹੋਏ ਨੇ ਪਰ ਫਿਰ ਵੀ ਕਸਟਮਰ ਰੀਚ ਨਹੀਂ ਕਰ ਰਿਹਾ?
ਜੀ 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 ਭਾਜੀ, ਅਸਲ 'ਚ ਆਪਣੇ ਇੱਥੇ ਹੋ ਗਿਆ, ਕਸਟਮਰ ਆਉਂਦਾ, ਚੀਜ਼ ਲੈਂਦਾ ਜਾਂਦਾ, ਉਹ ਇਹ ਚੀਜ਼ ਨਹੀਂ ਦੇਖ ਰਿਹਾ ਵੀ ਉਹ ਕੀ ਚੀਜ਼ ਯੂਜ਼ ਹੋ ਰਹੀ। ਹੁਣ ਤੁਸੀਂ ਇੱਥੇ ਲੈ ਲਓ, ਮਨਚੂਰੀਅਨ ਹੋ ਗਿਆ, ਬਰਗਰ ਲੱਗ ਗਿਆ, ਪੀਜ਼ਾ ਹੋ ਗਿਆ, ਇਸ ਟਾਈਮ ਜ਼ਿਆਦਾਤਰ ਬੰਦੇ ਉਸ ਚੀਜ਼ 'ਤੇ ਫੋਕਸ ਕਰਦੇ ਨੇ, ਪਰ ਉਹ ਸਾਰੀ ਚੀਜ਼ ਅਨਹੈਲਦੀ ਹੈ।
ਹੂੰ
ਆਇਲ ਕੋਈ ਵੀ ਯੂਜ਼ ਕਰ ਰਿਹਾ, ਇੱਕ ਵਾਰੀ ਦੋ ਵਾਰੀ ਉਹੀ ਹੋ ਰਿਹਾ, ਮੈਦਾ ਤਕਰੀਬਨ ਹੈ। ਆਪਣੇ ਕੋਲ ਜਿਹੜੀ ਆਈਟਮ ਹੈ ਟੋਟਲ ਹੈਲਦੀ ਹੈ, ਕੋਈ ਇਹ ਮੈਦੇ ਵਾਲੀ ਆਈਟਮ ਨਹੀਂ ਹੈਗੀ ਸਾਡੇ। ਜੂਸ ਫਰੂਟ ਤੋਂ ਬਣਨਾ, ਫਰੂਟ ਚਾਟ ਫਰੂਟ ਤੋਂ ਬਣਨਾ, ਸ਼ੇਕ ਫਰੂਟ ਤੋਂ ਬਣਨਾ, ਤਕਰੀਬਨ ਸਾਡੇ ਕੋਲ।
ਜੂਸ ਲੋਕੀ ਜਿਹੜਾ ਬਣਾ ਰਹੇ ਆ ਮਾਰਕੀਟ ਦੇ ਵਿੱਚ, ਉਹ ਪਹਿਲਾਂ ਕੱਟ ਕੇ ਰੱਖੇ ਹੁੰਦੇ, ਪੀਲ ਕਰਕੇ ਰੱਖੇ ਹੁੰਦੇ ਆ, ਉਹਨੂੰ ਮਸ਼ੀਨ 'ਚ ਪਾਉਂਦੇ ਆ ਤੇ ਆਪਣਾ ਡਨ ਹੋ ਜਾਂਦਾ।
ਨਿਕਲ ਆਉਂਦਾ। ਹਾਂ, ਉੱਥੇ ਟਾਈਮ ਨਹੀਂ ਲੱਗਦਾ, ਸਾਡੇ ਕੋਲ ਟਾਈਮ ਲੱਗਦਾ।
ਹਾਂ, ਅੱਛਾ ਜੀ।
ਪਰ ਹੁਣ ਤੁਹਾਡੇ ਸਾਹਮਣੇ ਕਸਟਮਰ ਆਏ, ਜੂਸ ਉੱਧਰ ਪੁੱਛ ਕੇ ਆਏ, ਉਹਨਾਂ ਨੇ ਦੇਖਿਆ, ਉਹਨਾਂ ਨੂੰ ਬਣਾਇਆ, ਉਹਨਾਂ ਨੂੰ ਪਤਾ ਵੀ ਸਾਹਮਣੇ, ਉਹਨਾਂ ਨੇ ਪੁੱਛਿਆ ਕਿੰਨਾ ਟਾਈਮ ਹੈ, 2 ਮਿੰਟ ਲੱਗਦਾ।
ਹੂੰ
ਉਹਨਾਂ ਨੂੰ ਪਤਾ ਹੈ ਵੀ ਸਾਹਮਣੇ ਚੀਜ਼ ਛਿੱਲੀ ਜਾ ਰਹੀ, ਛਿੱਲ ਕੇ ਨਹੀਂ ਰੱਖੀ ਹੋਈ।
ਕਾਰਟ ਨਾ ਬਣੀ ਬਹੁਤ ਸੋਹਣੀ ਹੋਈ ਹੈ, ਮੈਂ ਦੇਖ ਰਿਹਾ ਸੀ ਆਪਾਂ ਅੰਦਰ ਵੀ ਜਦੋਂ ਆਪਾਂ ਦੇਖ ਰਹੇ ਸੀਗੇ ਵਿੱਚ ਏਸੀ ਲੱਗਿਆ ਹੋਇਆ ਤੇ ਆ ਫ੍ਰਿਜ ਲੱਗੇ ਹੋਏ ਨੇ ਜਿਹੜੇ ਕੈਂਡੀਆਂ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਹਾਂਜੀ ਜੀ ਜੀ
ਇਹ ਚੀਜ਼ਾਂ ਦੇ ਨਾਲ ਇਹ ਜਿਹੜੀ ਕਾਰਟ ਹੈ ਮੂਵਿੰਗ ਹੈ,
ਜੀ, ਟੋਟਲ ਮੂਵੀ ਜੀ।
ਮੂਵ ਕਰਦੀ ਹੈ।
ਰਾਤੀ ਚਲੇ ਜਾਂਦੀ ਹੈ ਜੀ, ਮਾਰਨਿੰਗ 11, 11:30, 12 ਵਜੇ ਤੱਕ ਵਾਪਸ ਆਉਂਦਾ।
ਹੂੰ ਠੀਕ ਹੈ ਜੀ, ਕੱਟ ਕਰਿਆ ਕੰਮ।
ਟਾਈਮਿੰਗ ਤੇ ਆਪਣੀ ਜਗ੍ਹਾ।
ਤੇ ਸਰ, ਇਹ ਦੱਸੋ ਵੀ ਆਪਣੀ ਕਾਰਟ ਖੜੀ ਕਿੱਥੇ ਹੁੰਦੀ ਹੈ, ਲੋਕੇਸ਼ਨ ਕੀ ਹੈ?
ਰਿਸ਼ੀ ਨਗਰ ਟੈਲੀਫੋਨ ਐਕਸਚੇਂਜ ਬਿਲਕੁਲ ਆਪੋਜ਼ਿਟ।
ਤੇ ਟਾਈਮਿੰਗਸ ਕੀ ਰਹਿਣਗੀਆਂ ਜੇ ਕਿਸੇ ਨੇ ਆਣਾ ਹੋਵੇ, ਹਨਾ?
ਤਕਰੀਬਨ 12 ਤੋਂ ਰਾਤ ਦੇ 11 ਵਜੇ ਤੱਕ।
ਠੀਕ ਹੈ ਜੀ, thank you sir. ਤਾਂ ਤੁਸੀਂ ਦੇਖ ਲਿਆ ਵੀ ਕਾਰਟ, ਜੇ ਤੁਹਾਨੂੰ ਮੈਂ ਸਟਾਰਟਿੰਗ ਦੇ ਵਿੱਚ ਕਿਹਾ ਸੀ ਕਿ ਤੁਹਾਨੂੰ ਇੱਕ ਮੈਂ ਨਵੀਂ ਚੀਜ਼ ਵੀ ਇੰਟਰੋਡਿਊਸ ਕਰਾਉਂਗਾ ਕਿ ਇਹ 3 in 1 ਨਹੀਂ, 4 in 1 cart ਹੈਗੀ ਆ। ਤੇ 4 in 1 ਸੀਗੀ ਇਹ ਸੌਫਟੀ ਮਸ਼ੀਨ, ਜਿਹਦੇ ਕਿ ਵਿੱਚ ਜਿਹੜੀ ਸੌਫਟੀ ਆ ਅਵੇਲੇਬਲ ਹੈਗੀ ਇਹਨਾਂ ਕੋਲ। ਇੱਕ ਛੋਟੀ ਜੀ ਕਾਰਟ ਦੇ ਵਿੱਚ ਫਰੂਟ ਵੀ ਹੈ, ਫਰੂਟ ਚਾਟ ਵੀ ਹੈ, ਫਰੂਟ ਜੂਸ ਵੀ ਹੈ ਤੇ ਫਰੂਟ ਸ਼ੇਕ ਵੀ ਹੈ। ਤੇ ਸਭ ਤੋਂ ਜਿਹੜੀ ਕਹਿ ਲਓ ਇੱਕ ਐਕਸਟਰਾ ਆਰਡੀਨਰੀ ਸਵੀਟ ਡਿਸ਼ ਕਹਿ ਲਓ, ਉਹ ਹੈਗੀ ਸੌਫਟੀ। ਤਾਂ ਅਸੀਂ ਤੁਹਾਨੂੰ ਅਪੀਲ ਕਰਾਂਗੇ ਤੁਸੀਂ ਵੀ ਇੱਥੇ ਆਓ, ਜ਼ਰੂਰ ਟਰਾਈ ਕਰ ਸਕਦੇ ਹੋ, ਵਧੀਆ ਫਰੂਟ ਜੂਸ ਹੈਗਾ। ਤੇ ਇਦਾਂ ਦੀ ਹੋਰ ਅਪਡੇਟਸ ਵਾਸਤੇ ਸਾਡੇ ਨਾਲ ਜੁੜੇ ਰਹੋ city headlines. ਕੈਮਰਾਮੈਨ ਵਿਪਨ ਬੱਸੀ ਦੇ ਨਾਲ ਮੈਂ ਅੰਬਰਵੀਰ, thank you.